ਬਹੁਤ ਵਧੀਆ ਹੁੰਗਾਰਾ ਜੀ ਆਮ ਪਾਰਟੀ ਦਾ।
ਅਸੀਂ ਅੱਜ ਨਗਰ ਪੰਚਾਇਤ ਖੇਮਕਰਨ ਚੋਂ, ਜਿੱਥੇ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ।
ਅੱਜ ਸਾਡੇ ਕੋਲ ਪਹਿਲੇ ਦਿਨ ਨੋਮੀਨੇਸ਼ਨ ਆਈਆਂ, ਹੁਣ ਤੱਕ ਦਸ ਨੋਮੀਨੇਸ਼ਨ ਫਾਰਮ ਆ ਚੁੱਕੇ ਆ।
ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੀ ਨਗਰ ਪੰਚਾਇਤ ਖੇਮਕਰਨ ਦੀਆਂ ਹੋ ਰਹੀਆਂ ਚੋਣਾਂ 'ਚ ਅੱਜ ਆਮ ਆਦਮੀ ਪਾਰਟੀ ਵੱਲੋਂ ਤੇਰਾਂ ਵਾਰਡਾਂ ਤੋਂ ਆਪਣੇ ਨਾਮਜ਼ਦਗੀ ਪੇਪਰ ਭਿੱਖੀਵਿੰਡ ਬਹੁ ਤਕਨੀਕੀ ਕਾਲਜ ਵਿਖੇ ਦਾਖਲ ਕਰਵਾਏ ਗਏ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਹਾਂਜੀ, ਆ ਮਤਲਬ ਤੁਸੀਂ ਅੱਜ ਕਾਗਜ਼ ਦਾਖਲ ਕਰਾਉਣ ਆਏ ਹੋ?
ਹਾਂਜੀ।
ਤੇ ਕਿੱਦਾਂ ਦਾ ਹੁੰਗਾਰਾ ਪਾਰਟੀ ਨੂੰ ਖੇਮਕਰਨ?
ਬਹੁਤ ਵਧੀਆ ਹੁੰਗਾਰਾ ਜੀ ਆਮ ਪਾਰਟੀ ਦਾ। ਜਿਵੇਂ ਅੱਗੇ ਵੀ ਇਲੈਕਸ਼ਨ ਲੜ ਕੇ ਗਏ ਆ, ਹੁਣ ਵੀ ਅਸੀਂ ਜਿਹੜੇ ਅਥਾਰਟੀ ਲੈਟਰ ਸਾਨੂੰ ਮਿਲਿਆ ਸੀ, ਸਾਰੇ ਕੈਂਡੀਡੇਟਾਂ ਨੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਕਾਗਜ਼ ਦਾਖਲ ਕਰਾਏ ਆ ਤੇ ਬਹੁਤ ਵਧੀਆ ਹੁੰਗਾਰਾ ਹੈ। ਸਾਡੇ ਉਹ ਤੇਰਾਂ ਦੇ ਤੇਰਾਂ ਜਿਹੜੇ ਕੈਂਡੀਡੇਟ ਆ ਜਿੱਤ ਕੇ ਆਉਣਗੇ ਜੀ, ਬਹੁਤ ਵਧੀਆ।
ਪ੍ਰਧਾਨ ਜੀ, ਅੱਜ ਤੁਸੀਂ ਕਿੰਨੇ ਆਪਣੇ ਸਮਰਥਕਾਂ ਨਾਲ ਆਏ ਆ ਦਾਖਲ ਕਾਗਜ਼?
ਅਸੀਂ ਅੱਜ ਨਗਰ ਪੰਚਾਇਤ ਖੇਮਕਰਨ ਚੋਂ, ਜਿੱਥੇ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਤੇਰਾਂ ਕੈਂਡੀਡੇਟ ਜੋ ਕਿ ਪਾਰਟੀ ਵੱਲੋਂ ਅਥਾਰਟੀ ਲੈਟਰ ਮਿਲੇ ਨੇ, ਉਹਨਾਂ ਦੇ ਮੁਤਾਬਕ ਅਸੀਂ ਆਪਣੀ ਪਾਰਟੀ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਦੇ ਕਾਗਜ਼ ਦਾਖਲ ਕੀਤੇ ਨੇ ਤੇ ਪ੍ਰਮਾਤਮਾ ਕਿਰਪਾ ਕਰੇ, ਅਸੀਂ ਇਹ ਸਾਰੀਆਂ ਸੀਟਾਂ ਤੇਰਾਂ ਦੀਆਂ ਤੇਰਾਂ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਅਤੇ ਸ਼ਹਿਰ ਦੇ ਸਾਰੇ ਆਪਣੇ ਸਹਿਯੋਗ ਦੇ ਨਾਲ ਸਾਰੇ ਸਾਥੀਆਂ ਦੇ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਵਾਂਗੇ।
ਹਾਂਜੀ ਸਰ, ਨਗਰ ਪੰਚਾਇਤ ਖੇਮਕਰਨ ਦੀ ਜਿਹੜੀ ਨੋਮੀਨੇਸ਼ਨ ਦਾ ਕੰਮ ਅੱਜ ਤੋਂ ਅ, ਸ਼ੁਰੂ ਹੋਇਆ, ਕਿੰਨੀਆਂ ਕੁ ਨੋਮੀਨੇਸ਼ਨ ਆਈਆਂ ਜੀ?
ਮੈਂ ਰਿਟਰਨਿੰਗ ਅਫਸਰ ਹਾਂ ਜੀ ਖੇਮਕਰਨ ਮਿਊਨਿਸਪਲ ਕਮੇਟੀ ਤੇ ਭਿੱਖੀਵਿੰਡ ਦੋਨਾਂ ਦਾ, ਇੱਕ ਵਾਰਡ ਭਿੱਖੀਵਿੰਡ ਦੀ, ਖੇਮਕਰਨ ਦੀ ਦੋ ਵਾਰਡ ਨੇ। ਤੇ ਅੱਜ ਸਾਡੇ ਕੋਲ ਪਹਿਲੇ ਦਿਨ ਨੋਮੀਨੇਸ਼ਨ ਆਈਆਂ, ਹੁਣ ਤੱਕ ਦਸ ਨੋਮੀਨੇਸ਼ਨ ਫਾਰਮ ਆ ਚੁੱਕੇ ਆ। ਪਹਿਲਾ ਤੇ ਦੂਜੇ ਦਿਨ ਕੋਈ ਨੋਮੀਨੇਸ਼ਨ ਫਾਰਮ ਰਿਸੀਵ ਨਹੀਂ ਹੋਇਆ।
ਤੇ ਇਹ ਕਦੋਂ ਤੱਕ ਨੋਮੀਨੇਸ਼ਨ ਫਾਈਲ ਹੋਣੀ ਹੈ ਜੀ?
ਕੱਲ੍ਹ ਲਾਸਟ ਡੇ ਹੈ।
ਠੀਕ ਹੈ, ਤੇ ਸਕਰੂਟਨੀ ਅਗਲੇ ਦਿਨ, ਨੈਕਸਟ ਡੇ?
ਅਗਲੇ ਦਿਨ ਸਕਰੂਟਨੀ।
ਤੇ ਵਿਡਰਾ ਕਦੋਂ ਆ ਜੀ?
ਉਸ ਤੋਂ ਅਗਲੇ ਦਿਨ।
ਤੇ ਜਿਹੜੇ ਉਮੀਦਵਾਰ ਉਹ ਵਿੱਚ ਚੁਕਾ ਕੇ ਆਪਣੀ ਫਾਈਲਾਂ ਦਾਖਲ ਕਰਾ ਸਕਦੇ ਆ ਜੀ?
ਕੋਈ ਪ੍ਰੋਬਲਮ ਹੈ ਤਾਂ ਦੱਸੋ ਜੀ ਕਿਸੇ ਨੂੰ ਕੋਈ।
ਸਰ, ਜਿਹੜੀ ਚੋਣ ਕਮਿਸ਼ਨ ਵੱਲੋਂ ਐਨ ਓ ਸੀ ਦੀ ਸ਼ਰਤ ਖਤਮ ਕੀਤੀ ਗਈ ਹੈ, ਕੀ ਇਹ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਜੀ, ਜੋ ਚੋਣ ਕਮਿਸ਼ਨ ਕਹਿ ਰਹੇ ਉਹ ਸੱਚ ਹੀ ਹੈ, ਬਿਲਕੁਲ ਸੱਚ ਹੀ ਹੈ। ਤੁਸੀਂ ਉੱਤਰ ਕਿੰਨਾ ਵੱਲੋਂ?